ਸੌਦਾ ਹੋਰ ਦੇਖੋ ਵੀਡੀਓ ਦੇ ਵਿੱਚ।
ਉਸ ਨਹੀਂ, ਵਜਨ ਚ ਨਹੀਂ ਬਣਦਾ, ਵਜਨ ਚ ਨਹੀਂ ਬਣਦਾ, ਪਰ ਤੈਨੂੰ ਫੇਰ ਵੀ ਉਹੀ ਮੁੱਲ ਲਾਤਾ।
ਹਾਂਜੀ, ਚਾਰ ਪੰਜ ਸੌਦੇ ਆ ਇਕੱਠੇ। ਲਓ ਬਈ, ਚਾਰ ਪੰਜ ਸੌਦੇ ਇਕੱਠੇ ਐ। ਫੋਨ ਉਹਦੀ ਕਰਨਾ ਬਈ। ਮੰਡੀ ਦੇਖੋ।
ਆਹੋ, ਪੰਜ ਪੰਜ ਤਾਂ ਕਿਸੇ ਹਿਸਾਬ ਚ ਆਉਂਦਾ ਨਹੀਂ ਚੌਥਾ ਤੂੰ।
ਆਪਾਂ ਪਹੁੰਚ ਚੁੱਕੇ ਹਾਂ ਧਨੌਲਾ ਬੱਕਰਾ ਮੰਡੀ ਦੇ ਵਿੱਚ। ਅੱਜ ਤਰੀਕ ਹੈਗੀ ਹੈ ਜੀ ਬਾਰਾਂ ਤੇ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਅੱਜ ਤੁਹਾਨੂੰ ਸੌਦਾ ਦਿਖਾਵਾਂਗੇ ਜੀ ਪੂਰਾ ਚੋਟੀ ਦਾ, ਤਿੰਨ ਬੱਕਰਿਆਂ ਦਾ ਸੌਦਾ ਹੋਊਗਾ ਜੀ ਤੇ ਰੇਟ ਉਹਨਾਂ ਦਾ ਤੁਹਾਨੂੰ ਵਿੱਚ ਵੀਡੀਓ ਤੋਂ ਪਤਾ ਲੱਗੂਗਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel ਆਪਣਾ JATT LIFE ਛਿਹੱਤਰ ਹੈ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ ਜੀ। ਆ ਜਾਓ ਬੱਕਰੀ ਮੰਡੀ ਧਨੌਲਾ ਦੇ ਵਿੱਚ, ਜਿਹੜੀ ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੀ ਆ ਤੇ ਮੰਡੀ ਬਾਈ ਜੀ ਵਧੀਆ ਭਰੀ ਆ, ਤੁਸੀਂ ਦੇਖ ਸਕਦੇ ਹੋ। ਤੇ ਆਜੋ ਜੀ ਮੰਡੀ ਦੇ ਵਿੱਚ ਦੇਖੋ ਤਿੰਨ ਬੱਕਰਿਆਂ ਦਾ ਸੌਦਾ ਇਕੱਠਾ। ਇਹ ਸੌਦਾ ਜੀ ਖਾਨ ਰਾਮਪੁਰਾ ਤੇ ਇਕਬਾਲ ਪਿੱਥੋਂ ਵਾਲਾ, ਇਹਨਾਂ ਨੇ ਸੌਦਾ ਕਰਾਇਆ ਜੀ ਰਲ ਮਿਲ ਕੇ। ਆਜੋ ਜੀ ਮੰਡੀ ਦੇ ਵਿੱਚ ਧਨੌਲੇ, ਦੇਖੋ ਸੌਦਾ ਜੀ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖ ਕੇ ਜਾਓ ਬਾਈ ਜੀ। ਸ਼ੇਅਰ ਲਾ ਕੇ ਤੁਸੀਂ ਆਪਦੇ ਆਪ ਹੀ ਕਰਨਾ ਜੀ। ਵਧੀਆ ਲੱਗਿਆ ਨਾ ਵੀਡੀਓ, ਸ਼ੇਅਰ ਲਾਜ਼ਮੀ ਕਰ ਦਿਓ। ਚਾਰ ਪੰਜ ਸੌਦੇ ਆ ਬੱਕਰੀਆਂ ਦੇ ਧਨੌਲੇ ਦੀ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਧਨੌਲਾ ਬੱਕਰਾ ਮੰਡੀ ਹੈ ਜੀ। ਸ਼ੇਅਰ ਕਰ ਦਿਓ, ਲਾਈਕ ਕਰ ਦੇਖੋ। ਪੂਰੇ ਦਾ ਬੱਕਰੀਆਂ ਬਾਂਹ ਫੜ ਲਈ ਬਾਂਹ ਖਾਨ ਸਾਹਿਬ ਨੇ ਹੋਊਗਾ ਬਾਈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮਿੱਤਰੋ।
ਆ ਜਾ, ਆ ਜਾ। ਦੋ ਆ ਖੜੇ ਆ, ਛੋਟਾ ਤੂੰ ਬੋਲ, ਤਿੰਨਾਂ ਦਾ ਦੱਸ। ਦੋ ਆਹ ਇੱਕ ਆਹ।
ਬਹੁਤ ਸੋਹਣੀਆਂ ਬੱਕਰੀਆਂ ਬੱਕਰੀਆਂ ਧਨੌਲੇ ਤੋਂ ਬਾਈ ਜੀ।
ਨਹੀਂ, ਫਿਰ ਇੰਨੇ ਦੇ ਨਹੀਂ ਬਣਨੇ, ਇੰਨੇ ਦੇ ਨਹੀਂ ਬਣਨੇ। ਜਾਇਜ਼ ਗੱਲ ਦੱਸ।
ਪਾਣੀ ਚ ਵਧਾਣੀ ਦਾ ਪਾਓ, ਦੁੱਧ ਦਾ ਪਾਓ।
ਹਾਂ,
ਹੋ ਗਿਆ।
ਮੰਗੀ ਜਿੰਨੇ ਮਰਜ਼ੀ ਗੱਲ ਯਾਰ, ਤੇਰੀ ਮਰਜ਼ੀ, ਤੇਰੀ ਚੀਜ਼ ਆ। ਹੁਣ ਉਹਦਾ ਤਾਂ ਭਾਵ ਯਾਰ ਵਿਕਣੀ ਐ।
ਦੇਖਦੇ ਆ ਕੀ ਬਣਦਾ।
ਇੱਕ ਮਿੰਟ ਗੱਲ ਤਾਂ ਸੁਣ ਪਹਿਲਾਂ। ਪਰੋਣਾ ਖੜ ਜਾ, ਮੈਂ ਕਿੱਦਾਂ ਪਰੂੰਗਾ ਇੱਧਰ ਹੋ ਕੇ ਤੇਰੇ ਨਾਲ
ਮੈਨੂੰ ਉਹ ਤਾਂ ਮੈਨੂੰ ਦੱਸ ਇਧਰ ਵਾਰੀ ਚਲਾ ਦੇ ਕਰੇ ਮੇਰੇ।
ਕਰ ਦਿਓ ਸ਼ੇਅਰ।
ਨਹੀਂ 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 ਨਹੀਂ, ਇੱਕ ਦਿਨ ਮੈਂ ਦੱਸ ਦੇਣਾ, ਪਹਿਲਾ ਪੁੱਤ ਪਹਿਲਾ ਮੁੱਲ ਭਾਗਾਂ ਦਾ ਤੇਰੇ ਔਕਾਚੀ ਆਪੋ ਆਪਣੀ ਹੋਊਗੀ।
ਮਿੱਤਰੋ
ਇੰਨੇ ਕਰਮ ਗਾਹ ਕਰ।
ਧਨੌਲਾ ਬੱਕ
ਉਹਨੂੰ ਪੁੱਛਿਆ ਨਹੀਂ ਹੈ, ਪੁੱਛਿਆ ਨਹੀਂ ਮੈਂ
ਜਾ ਤੂੰ ਉਹ
ਬੱਕਰੀ ਮੰਡੀ ਜੀ।
ਉਹਨੂੰ।
ਪੰਦਰਾਂ ਸੌ ਰੁਪਏ ਨਗਦੇ ਭੈਣ ਚੋਦ ਦੇ ਪੈਸੇ ਪਾ ਤੇ ਪੰਦਰਾਂ ਸੌ।
ਸੁਣ ਸੁਣ, ਉਹ ਤੂੰ ਛੱਡ ਇਸ ਗੱਲ ਨੂੰ। ਮੈਂ ਮੈਂ ਜ਼ਬਾਨ ਕੀਤੀ ਆ, ਮੈਥੋਂ ਲੈ ਪੈਸੇ, ਮੈਂ ਦਊਂ। ਵੀਡੀਓ ਬਣ ਜਾਂਦੇ ਆ, ਪੈਸੇ ਤੈਨੂੰ ਮੈਂ ਦੇਊਂਗਾ। ਪੈਸੇ ਲੈ ਜਿਹੜੇ ਤੈਨੂੰ ਕਹੇ ਤੇ
ਹਾਂ
ਸਹੀ ਲਾਏ ਤੈਨੂੰ ਮੁੱਲ, ਘੱਟ ਨਹੀਂ ਲਾਏ।
ਘੱਟ ਲਾਏ ਨੇ।
ਨਹੀਂ ਘੱਟ, ਮੰਨ ਗੱਲ ਨੂੰ।
ਹੁਣ ਤੂੰ ਤਿੰਨੇ ਕਹਿਣਾ ਹੈ, ਤਿੰਨੇ ਫਿਰ ਸੋਲਾਂ ਸੋਲਾਂ ਤੋਂ ਘੱਟ ਨਹੀਂ।
ਹਾਂ, ਤੰਨੇ। ਨਹੀਂ ਵੀਰੇ, ਪੰਦਰਾਂ ਨੂੰ ਵੀ ਨਹੀਂ ਪੈਣੇ। ਇਹ ਵਿਚਾਰਾ ਕਿੰਨੇ ਦੇ ਵੇਚੂ ਉੱਥੇ?
ਫੇਰ ਫੇਰ ਫਾਇਦਾ ਕੀ ਹੈ?
ਇਹ ਕਿੰਨੇ ਦੇ ਵੇਚੂ?
ਦੇਖੋ ਜੀ ਵੀਡੀਓ।
ਬੱਕਰੇ ਵੀ ਬੜਾ ਕੱਢੇ
ਆਹ ਕਰੀ ਮਾੜੀ ਜਿਹੀ ਗੱਲ ਆ, ਇੱਕ ਸੌਦਾ ਕਰੀ ਜਾਂਦਾ ਅਸਲ ਪਿੱਛੇ ਉਧਰ ਹੋ ਜਾ, ਉਧਰ ਪਿੱਛੇ।
ਪੂਰਾ ਧਨੌਲੇ ਵਾਲਾ ਖੜਿਆ ਬਾਈ ਆਪਣੇ ਸਾਰੇ। ਬੱਕਰੀ ਮੰਡੀ ਧਨੌਲਾ ਹਰ ਬੁੱਧਵਾਰ ਨੂੰ ਲੱਗਦੀ ਹੈ ਜੀ।
ਮੰਨ ਗੱਲ ਨੂੰ, ਪਰਚੀ ਆਪੋ ਆਪਣੀ ਹੋਊਗੀ। ਮੈਂ ਇਹਨੂੰ ਪੁੱਛਿਆ ਨਹੀਂ, ਤੈਨੂੰ ਮੈਂ ਦੱਸਾਂ, ਇਹਦੇ ਨਾਲੋਂ ਪੰਦਰਾਂ ਸੌ ਰੁਪਇਆ ਸਹੀ ਪੁੱਛਦਾ ਤਾਂ ਉਹ ਤੋਂ ਬਗੈਰ ਪੁੱਛੇ ਆ। ਮੈਂ ਤੈਨੂੰ ਸਹੀ ਕਹਿੰਦਾ, ਆਪਾਂ ਤੈਨੂੰ ਗਲਤ ਨਹੀਂ ਕਹਿੰਦੇ।
ਇਹਨਾਂ ਵੀ ਕਿਹੜੇ ਕਿਹੜੇ ਨੇ ਓਏ?
ਬਾਬਾ ਰੋਟੀ ਬਣਾਉਣੀ ਆ, ਇਧਰੋਂ ਲੈ ਲਿਆ ਉਧਰ ਵੇਚਤੇ, ਇਧਰੋਂ ਲੈ ਲਿਆ ਉਧਰ ਵੇਚਤੇ। ਇਹ ਚ ਕੋਈ ਕੋਈ ਗਾਂ ਵੱਧ ਤਾਂ ਹੈ ਹੀ ਨਹੀਂ ਵੀ ਪੰਜ ਪੰਜ ਸੱਤ ਸੱਤ ਹਜ਼ਾਰ ਨਫਾ ਮਿਲਦਾ।
ਭਾਈ ਪਤਾ ਕੀ ਗੱਲ ਆ, ਉਹ ਇੰਨਾ ਕੋਈ ਹੋਣੀ
ਇਹ ਤਾਂ ਹਜ਼ਾਰ ਪੰਜ ਸੱਤ ਸੱਤ ਸੌ ਹੁੰਦਾ ਇੱਧਰ ਉਧਰ।
ਹਾਂਜੀ।
ਇਹ ਮੈਂ ਤਾਂ ਪੂਰੇ ਵੀ ਹੁੰਦੇ।
ਕਿਵੇਂ ਫਾਇਦਾ ਅੱਛਾ ਤੇਰਾ ਤੇਰਾ ਕਿ
ਓਏ ਉਦੋਂ ਘੱਟ ਤਾਂ ਤਿੰਨੇ ਮੈਂ ਦਿੰਦਾ ਨਹੀਂ।
ਲੈ ਫੜ, ਜੇਬ ਚ
ਮੈਂ ਤਾਂ ਲੜਾਈ
ਉਹ ਨਹੀਂ ਚਾਚਾ, ਨਹੀਂ ਚਾਚਾ, ਮੈਨੂੰ ਪਤਾ।
ਪਾ। ਲਿਖਾਈ ਲਿਖਾਈ ਕਰਾ ਦਿਆਂਗੇ ਕੋਈ ਨੀ।
ਓਏ
ਉਹ ਲਿਖਾਈ ਕਰਾ ਦਿਆਂਗੇ।
ਹੁਣ ਪਿੱਛੋਂ ਸਿੱਟ ਕੇ ਮੈਂ ਘੱਟ ਕੇ ਮੰਡੀ ਤੋਂ
ਫਿਰ ਕੀ ਕਹਿਣਾ ਹੁਣ? ਕੀ ਕਹਿਣਾ ਫਿਰ?
ਮੰਡੀ ਦੇ ਵਿੱਚ ਜਿਹੜੇ ਭਰਾ ਨੇ ਚਾਹ ਪੀਣੀ ਆ, ਚਾਹ ਪੀ ਸਕਦਾ। ਠੀਕ ਹੈ ਜੀ।
ਯਾਰ ਫਿਰ ਠੀਕ ਹੈ, ਰਹਿਣ ਦੇ।
ਚੱਲ ਕੋਈ ਨੀ, ਤੂੰ ਪੈਸੇ ਲੈ ਚੱਲ। ਤੇਜੂ ਨੇ ਜੇ ਮੈਂ ਕਹਿਤੀ ਠੀਕ ਆ ਦੇ ਹੁਣ ਕਿਸੇ ਦੀ ਤਾਂ ਮੰਨ,
ਉਹ ਨਹੀਂ ਨਹੀਂ, ਇੰਨੇ ਦੇ ਨਹੀਂ ਹੋਣੇ।
ਜਾਣ ਵਾਲਾ ਪਤਾ ਕੀ ਗੱਲ, ਖੁਸ਼ ਹੋ ਕੇ
ਕਿਸੇ ਦੀ ਤਾਂ ਮੰਨ,
ਤੇਜੂ ਨੇ ਕਿੰਨੇ ਕਹਤੇ?
ਸੌਦਾ ਦੇ ਕੇ ਦੇਖ।
ਖੁਸ਼ ਹੋ ਕੇ ਦੇ
ਮੇਰੀ ਬਾਤ ਸੁਣ, ਦੋ ਰੁਪਏ ਕਮਾਉਣੇ ਨੇ
ਮੈਂ ਮੇਰਾ ਸੌਦਾ
ਬਸ। ਗੱਲ ਤਾਂ ਹੈਗੀ
ਬਸ, ਇਹ ਕੋਈ ਹੋਣੀ ਹੈਗਾ। ਦੇਖ ਦੇਖ ਮੈਂ ਦੇਖ ਇਹਦੇ ਜੇ- ਮੇਰੀ ਬਾਤ ਸੁਣ, ਜੇ ਇਹਦੇ ਹੱਥ 'ਚ ਮੈਨੇ ਪੰਜ ਸੌ ਫੜਾਤਾ, ਇਹਦੇ ਵਾਸਤੇ ਵੀ ਗਲਤ ਹੈ, ਜੇ ਮੇਰਾ ਗੱਲ ਫੜਾ ਦਵੇ,
ਹਰ ਇੱਕ ਨੇ।
ਹਾਂ ਗਲਤ ਆ ਬਸ।
ਤੇਰੇ ਗੱਲ ਫੜਦਾ ਵੇ, ਤੇਰੇ ਵਾਸਤੇ ਉਹ ਹੈ ਸਾਡਾ ਫੜਨਾ ਵੇ।
ਸਾਰਿਆਂ ਨੂੰ ਮੁਨਾਫਾ ਹੋਣਾ ਚਾਹੀਦਾ
ਇਹਦਾ ਤਾਂ ਹੁਣ ਸਾ- ਇਹਦਾ
ਮੇਰਾ ਮੇਰਾ
ਯਾਰ, ਸਾਰਿਆਂ ਨੂੰ ਮੁਨਾਫਾ ਹੋਣਾ ਚਾਹੀਦਾ।
ਮੇਰਾ ਸਾਡਾ ਦੋ ਰੋ
ਮੇਰਾ ਸੌਦਾ ਐ ਹੁੰਦਾ ਪਿਓਰ ਵੀ
ਹਾਂ
ਦੋ ਰੋਟੀਆਂ ਨੇ, ਇੱਕ ਤੂੰ ਲੈ
ਦੋਨੇ ਤੇਰਾ ਖੁਸ਼ ਹੋਣ,
ਹਾਂ ਹਾਂ,
ਲੈ, ਇੱਕ ਮੈਨੂੰ ਦੇ ਦੇ।
ਬਸ ਆਹ ਗੱਲ ਹੁੰਦੀ ਆ।
ਠੀਕ ਹੈ।
ਅਧੇ ਪੈਸੇ
ਇਹਦਾ ਜਾਂ ਪੰਦਰਾਂ
ਸਾਰਿਆਂ ਨੂੰ ਕੁਝ ਬਚਣਾ ਚਾਹੀਦਾ ਭਾਈ।
ਨਹੀਂ ਨਹੀਂ, ਉਹ ਤੋਂ ਤੇਜੂ ਨੇ ਕਹਿ ਤਾਂ ਸਾਨੂੰ ਮੰਨਣੀ ਪਊ ਬੰਦੇ ਦੀ।
ਲੋ ਵੀ ਬੱਕਰੀ ਮੰਡੀ ਧਨੌਲਾ।
ਨਹੀਂ, ਉਹ ਇੰਨੇ ਨੂੰ ਨਹੀਂ ਦੇਣਾ ਯਾਰ।
ਸੁਣ ਸੁਣ, ਫੜ ਉਹ ਫ- ਖੜਤਾ ਜਾ।
ਮੈਂ ਮੈਂ ਨਹੀਂ, ਮੈਂ ਕਿਹਾ ਦੇਣੇ ਤੂੰ ਆ ਫੜ। ਉਹ ਨਹੀਂ ਦੇਣੇ।
ਇਹ ਕੀ ਕਹਿੰਦਾ ਅੰਕਲ? ਤੂੰ ਕੀ ਕਹਤਾ?
ਇਹਨੂੰ ਪੰਦਰਾਂ ਪੰਦਰਾਂ ਤਿੰਨੇ ਬੱਕਰੇ
ਨਹੀਂ ਵੀਰੇ, ਪੰਦਰਾਂ ਨੂੰ ਲੈ ਕੇ ਇਹਨਾਂ
ਪੰਦਰਾਂ ਦਾ ਕਹਿ ਰਿਹਾ।
ਛਾਂਟ ਕੇ ਕੱਢਦਾ ਤਿੰਨੇ ਬੱਕਰੇ ਯਾਰ, ਵੱਡੇ ਬੱਕਰੇ ਨੇ ਉਹ।
ਨੂੰ ਕਿਵੇਂ ਬ- ਨਹੀਂ ਨਹੀਂ, ਪੰਦਰਾਂ ਦੇ ਲੈ ਕੇ ਇਹ ਕਿੱਥੇ ਜਾਣਗੇ?
ਨਹੀਂ, ਠੀਕ ਨੇ। ਤੇਰਾਂ ਨੂੰ ਅੰਕਲ ਠੀਕ ਵਿਕਦੇ ਆ।
ਮੰਨ ਗੱਲ ਨੂੰ।
ਉਹ ਨਹੀਂ, ਮੈਨੂੰ
ਇਹ ਵੀ ਤੇਰਾਂ ਹਜ਼ਾਰ ਲਈ ਖੜਿਆ।
ਪੂਰੇ ਕਿੰਨੇ ਨਾਗ ਨੇ?
ਪਤਾ ਨਾ।
ਤਿੰਨ ਨੇ ਤਿੰਨ।
ਤਿੰਨ ਨਾਗ ਹੈ ਜੀ।
ਸਹੀ ਗੱਲ ਕਹੀ ਹੈ ਬਈ, ਬਿਲਕੁਲ ਸਹੀ ਗੱਲ ਕਹੀ ਹੈ
ਆ
ਹਾਂ ਲੈ ਫੜ।
ਤੈਨੇ।
ਲੋ ਵੀ ਮਿੱਤਰੋ,
ਆ ਕੱਲੇ ਨਾਲ ਦੋ ਜਾਈ ਜਾਂਦੇ ਆ, ਉਹ ਇੰਨੇ ਦੇ ਹੈ ਹੀ ਨਹੀਂ, ਉਹ ਇੰਨੇ ਦੇ ਹੈ ਹੀ ਨਹੀਂਗੇ।
ਕੋਈ ਨੀ, ਕੋਈ ਨੀ, ਵਗ ਜਾਣਗੇ,
ਵਿਚਾਲਾ ਵੇਖ।
ਲੈ ਫੜ।
ਨਹੀਂ ਇੰਨੇ ਦੇ ਨਹੀਂ ਦੇਣੇ, ਜਿੰਨੇ ਦੇ ਤੈਨੂੰ ਕਹਿ ਤੇ ਲੈ ਜਾ।
ਨਹੀਂ, ਇਹ ਤਾਂ ਫਿਰ ਤੇਰਾ ਧੱਕਾ ਯਾਰ।
ਵੀਡੀਓ ਕਰ ਦਿਓ share.
ਨਾ ਨਾ, ਇਹ ਤਾਂ ਇਹ ਤਾਂ ਇਹ ਤਾਂ ਤੇਰਾ ਧੱਕਾ
YouTube channel Jatt life ਛਿਹੱਤਰ, Facebook page Punjabi ਯੋਧੇ ਨੂੰ ਫਾਲੋ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਨਹੀਂ, ਇਹ ਤਾਂ ਤੇਰਾ ਧੱਕਾ ਹੈਗਾ, ਜਮਾ ਧੱਕਾ।
ਧਨੌਲਾ ਬੱਕਰੀ ਮੰਡੀ ਹੈ ਜੀ, ਬਾਰਾਂ ਤਰੀਕ ਹੈ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ।
ਹਾਂ ਲਿਆ ਇੱਧਰ।
ਆ ਮੁੰਡਾ ਖੜਾ ਸਾਡਾ, ਦੇਖੋ ਤੁਸੀਂ ਬੱਕਰੀਆਂ ਵਾਲਾ।
ਨਹੀਂ ਹੈ ਕਿਹਦਾ ਨਹੀਂ ਹੈ ਤੇਰੇ
ਆ ਕਿਵੇਂ ਆ, ਕਾਇਮ ਆ? ਸ਼ੇਅਰ ਘਰ ਦੀ ਵੀਡੀਓ ਆਪਣੀ ਜਾ ਕੇ ਹੱਥ ਨਹੀਂ ਪਾਉਂਗੇ।
ਪੈਸਾ ਫੜ।
ਲਓ ਜੀ, ਸੌਦਾ ਬਹੁਤ ਵਧੀਆ ਹੋ ਰਿਹਾ ਜੀ, ਦੇਖ ਸਕਦੇ ਹੋ।
ਫੜ ਫਿਰ ਪਾ ਸਾਈ ਵਾਲਾ ਵਿੱਚ ਪਾ ਲੈ ਤੂੰ, ਸਾਈ ਵਾਲਾ ਵਿੱਚ ਪਾ ਲੈ, ਉਹ ਸਾਈ ਵਾਲਾ ਵਿੱਚ ਪਾ ਲੈ।
ਓਏ ਬਾਈ, ਮੈਂ ਫੜਨਾ ਤੇ ਤੂੰ। ਉਹ ਨਹੀਂ, ਆਏ ਗੱਲ ਨਹੀਂ ਬਣਦੀ ਯਾਰ।
ਚਾਚਾ, ਉਹ ਚਾਚਾ, ਮੈਂ ਨਿਬੇੜਾ ਤਾਂ ਤੂੰ ਨਿਬੜਨਾ ਨਹੀਂ ਕਿਹਾ, ਤਾਂ ਤੂੰ ਨਿਬੜਦਾ।
ਮਨ ਬਰਦਾਇਆ ਮੈਂ
ਨਹੀਂ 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 ਚਾਚਾ, ਬਸ ਨਹੀਂ ਚਾਚਾ, ਚਾਚਾ ਨਹੀਂ, ਉਹ ਨਹੀਂ,
ਆ ਦੇ ਖੜ ਜਾ
ਕੇ ਜਾਊ।
ਉਹ ਕਹਿੜੇ ਹੋਏ ਨੇ ਬਸ ਨਾਲ ਕਹਿ, ਬਸ ਮੰਨ ਲਿਆ ਕਰ ਚਾਚਾ।
ਦੇਖ ਆ ਦੇ ਯਾਰ ਮੈਂ ਤਾਂ ਆਪਦੀ ਤੇਜੂ ਦੀ ਗੱਲ ਮੰਨ ਲਿਆ। ਉਹ ਸੁਣ ਲੈ ਯਾਰ, ਤੈਨੂੰ ਵੀ ਪੈਸੇ ਮੇਰੇ ਕੋਲੇ ਆ।
ਭਾਈ ਮੇਰੀ ਗੱਲ ਸੁਣ ਲੈ, ਕਹਿੜੇ ਹੋ ਜਾਣਗੇ ਯਾਰ।
ਉਹ ਪੈਸੇ ਤਾਂ ਤੇਰੇ ਕੋਲੇ ਨੇ, ਉਹ ਨਾ ਨਾ ਕਰੀ ਜਾਂਦਾ।
ਮੇਰੀ ਵੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ। ਹੁਣ
ਕਾਈ ਤੂੰ ਹੋ ਕੇ ਰਹਿ
ਪੈਸੇ ਦੇਣਗੇ ਫੇਰ ਹੀ ਬੱਕਰੇ ਜਾਣਗੇ ਤੇਰੇ ਤਾਂ।
ਕਹਿੰਦਾ ਬਸ ਮੈਂ ਤਾਂ ਤੈਨੂੰ ਮੈਨੂੰ ਬਸ ਪਾ ਮਾਰ ਪਾ
ਉਹ ਤੂੰ ਬੈਠਾ ਚੁੱਪ ਕਰਕੇ ਆ ਫੜ ਗੱਲ।
ਆਹੋ, ਲਓ ਵੀ ਮਿੱਤਰੋ,
ਅੰਕਲ, ਹੁਣ ਮੋੜੀ ਨਾ।
ਇਹਦੇ ਇਹਦੇ ਹਿਸਾਬ ਨਾਲ ਉਨਤਾਲੀ ਹਜ਼ਾਰ ਬਣਦਾ ਹੈ, ਠੀਕ ਹੈ?
ਉਨਤਾਲੀ ਬੰਦਾ।
ਤੇਰਾਂ ਤੀਆ ਉਨਤਾਲੀ ਬਣਦਾ ਨਾ। ਆ ਆ ਸਿੱਧਾ ਕਰ ਨੋਟ, ਮੈਂ ਤੈਨੂੰ ਹੋਰ ਕੁਝ ਦੱਸਾਂ।
ਆ ਫੜ, ਪੂਰੇ ਚਾਲੀ ਦੇ ਕਰਦੇ ਜੀ।
ਬਸ ਅੰਕਲ ਹੁਣ ਮੰਨ, ਹੁਣ ਮੰਨ।
ਠੀਕ ਹੈ ਜੀ, ਚਾਲੀ ਹਜ਼ਾਰ ਰੁਪਏ ਹੋ ਗਿਆ ਜੀ।
ਸਾਢੇ ਤੇਰਾਂ ਨੂੰ ਵਗ ਗਿਆ।
ਓਏ ਉਹੀ ਬੇ ਕੰਮ ਕਰਤਾ ਉਹੀ।
ਉਹ ਵਧੀਆ ਰਹੇਗਾ, ਵਧੀਆ
ਓਏ ਹੋਰ ਤਾਂ ਕੀ ਗਿਆ
ਬਾਈ ਵੀਡੀਓ ਸ਼ੇਅਰ ਕਰ ਦਿਓ ਪਲੀਜ਼।
ਰਹੇਗਾ, ਵਧੀਆ। ਇੱਕੋ ਹੀ ਆ ਇਹਦੇ ਚ, ਦੋਨੇ ਉਹਦੇ ਉਸੇ ਹਿਸਾਬ ਚ ਜਾਂਦੇ ਆ।
ਤਿੰਨ ਨਾਗ ਹੈ।
ਫੜ, ਪਰਚੀ ਤਾਂ
ਕਿਹੜੇ ਨਾਗ ਨੇ ਬਾਈ?
ਪਰਚੀ ਆਪਣਾ ਆਪਣੀ
ਕਰਾਉਣੀ ਪੈਣੀ ਆ ਤੁਹਾਨੂੰ,
ਓਏ ਕਿਹੜੇ ਕਿਹੜੇ ਨਾਗ ਨੇ?
ਉਹਦਾ ਉਹ ਨਿੰਮੇ ਦੇ ਬੁੜਾ ਉਹ ਢੋਲੀ ਚਾਹ
ਉਹ ਤਾਂ ਆਪੋ ਆਪਣੀ ਆ।
ਆਹਾ ਇੱਕ ਤਾਂ ਆਹ ਸੇ, ਇੱਕ
ਲਾਈ ਆ।
ਉਹ ਪਰਚੀ ਤਾਂ ਹੁਣ ਅਗਲਾ ਬੈਠਾ ਪਰਚੀ ਦਾ ਗੁਰੂਆ ਕਰਾਊਗਾ ਹੀ।
ਆਹ ਸੇ ਜੀ। ਲੋ ਵੀ ਇੱਕ ਆਹ ਬੱਕਰੀ ਆ, ਇੱਕ ਕਿਹੜੀ ਆ? ਇੱਕ ਬੱਕਰੀ ਆ, ਇੱਕ ਕਿਹੜੀ ਆ? ਆ ਬੱਕਰਾ ਆ ਇੱਕ ਤਾਂ ਆਹ। ਬੱਕਰੇ ਨੇ ਦੋਹੇ ਦੂਜੇ ਤਿੰਨੇ ਬੱਕਰੇ ਆ ਜੀ, ਤਿੰਨੇ ਬੱਕਰੇ ਬਾਈ ਜੀ, ਤਿੰਨੇ ਬੱਕਰੇ ਆ।
ਤਿੰਨ ਸੌ ਹੋ ਜਾਊਗਾ, ਤਿੰਨ ਸੌ ਮੇਰਾ ਜਾਊਗਾ, ਤਿੰਨ ਸੌ ਮੇਰਾ ਜਾਊਗਾ, ਤਿੰਨ ਸੌ ਹੋ ਜਾਊਗਾ ਤਾਂ ਲੱਗਣਾ ਹੀ ਹੈ।
ਉਹ ਲੈਣੇ ਆ ਸੌ ਰੁਪਏ। ਨਹੀਂ ਬੈਠਾ ਤੈਨੂੰ ਜਾਊਗਾ।
ਹਾਂ
ਸੌ ਰੁਪਿਆ ਨਾਲ ਲੈਣਾ ਮੈਂ, ਸੌ ਰੁਪਿਆ ਨਾਲ ਲਈ।
ਦੋ ਸੌ ਰੁਪਏ ਲਊਗਾ, ਸੌ ਰੁਪਏ ਨਾਲ ਲਊਗਾ ਉਹ।
ਆ ਫੜ,
ਆ ਸੌ ਤਾਂ ਕੋਈ ਵਾਲਾ ਨਹੀਂ ਪੂਰੇ ਫਿਰ।
ਉਹ ਸੌ ਰੁਪਿਆ ਨਾਲ
ਫਿਰ ਉਹੀ ਨਿਕਲ ਕੇ ਮਗਰ ਕਿਰੇ ਗਿਆ।
ਉਹ ਪੰਜ ਸੌ ਹੀ ਨਿਕਲਿਆ
ਉਹ ਯਾਰ ਐ ਤਾਂ ਨਿਕਲਦਾ
ਯਾਰ ਕਿੱਡੀ ਗੱਲ ਹੈ,
ਬਾਹਰ।
ਹੀ ਹੁੰਦੇ ਆ।
ਮੇਰੀ ਬਾਤ ਸੁਣ, ਜੇ ਦਿਹਾੜੀ ਲਾਏਗਾ ਹੁਣ ਮਜ਼ਦੂਰੀ ਦੇਗਾ ਨਹੀਂ, ਉਹ ਮਜ਼ਦੂਰੀ ਦੇ ਕੰਮ ਨਹੀਂ ਕਰਦਾ ਹੈਗਾ। ਤੈਨੂੰ ਚਾਲੀ ਹਜ਼ਾਰ ਰੁਪਏ ਜੇਬ ਚ ਪਾਉਂਦਾ ਉਹ।
ਕੰਮ ਕਰੂੰ ਫੇਰ ਹੀ ਜਾਊ ਮਜ਼ਦੂਰੀ।
ਲੈ ਫੜ ਫੜ ਯਾਰ ਫੜ,
ਉਹ ਲੈਣ ਦਾ ਫਿਰ ਤੂੰ ਐ ਕਰ ਲੈ, ਫਿਰ ਸਾਰੀ ਫੜਾ ਦੇ ਇਹਨੂੰ ਭਾਈ।
ਲੋ ਵੀਡੀਓ ਸ਼ੇਅਰ ਕਰ ਦਿਓ ਜੀ।
ਆਹੋ
ਫਿਰ ਸਾਰੀ ਫੜਾ
ਖਾਨ ਸਾਹਿਬ ਵਰਗੇ ਲੈ ਦੇ ਬੱਕਰੇ ਧਨੌਲਾ ਮੰਡੀ ਦੇ ਵਿੱਚ ਬਹੁਤ ਵਧੀਆ ਮੁੰਡਿਆਂ ਦੇ ਵਧੀਆ ਸੌਦੇ ਕਰਕੇ ਜਾਂਦੇ ਆ, ਵਧੀਆ ਬੱਕਰੀਆਂ ਦੇ ਵੇਚ ਕੇ ਜਾਂਦੇ ਨੇ।
ਉਹ ਚੱਲ ਫੜ ਯਾਰ, ਤੂੰ ਐਵੇਂ ਹੋਣਾ ਕਰ। ਤੂੰ ਆ ਫੜ ਤਾਂ ਲੈ ਪਹਿਲਾਂ ਤੈਨੂੰ ਦੱਸਦਾ, ਪੂਰੇ ਚਾਲੀ ਦੇ ਹੋ ਗਏ ਤੈਨੇ ਮਾਲ ਪੈਂਤੀ ਹਜ਼ਾਰ ਦਾ ਤੇਰਾ, ਜਦੋਂ ਸਹੀ ਪੁੱਛਦਾ ਤਾਂ।
ਠੀਕ ਹੈ ਜੀ, ਹਰ ਇੱਕ ਮੰਡੀ ਤੇ ਜਾਂਦੇ ਆ ਬਾਈ।
ਇਹ ਛੋਟੀ ਮੰਡੀ ਕਰਕੇ ਵਿਕਦੇ ਆ।
ਲਓ ਜੀ ਸੌਦਾ ਹੋ ਗਿਆ ਤਿੰਨਾਂ ਦਾ, ਬੱਕਰਿਆਂ ਦਾ,
ਤਿੰਨ ਬੱਕਰੇ ਨੇ, ਤਿੰਨ ਬੱਕਰੇ।
ਆਹੋ ਤਿੰਨ ਹੀ ਹੈ।
ਤਿੰਨ ਬੱਕਰਿਆਂ ਦਾ ਸੌਦਾ ਜੀ।
ਨਹੀਂ ਨਹੀਂ, ਚਾਰ ਆ, ਇੱਕ ਛੋੜ ਵਾਲਾ ਵਿੱਚ ਜਾਊ। ਉਹੜਾ ਕਾਲਾ ਜਿਹਾ ਛੋੜ,
ਕਾਹਨੂੰ ਦੇਣੀ ਚਾਹੀਦੀ ਨਾ ਨਾ ਵੀ ਤੇਰੀ
ਲਓ ਜੀ ਮਿੱਤਰੋ
ਛੋੜ ਵਾਲਾ ਦਾ ਵਿੱਚ ਜਾਊਗਾ। ਪਹਿਲੀ ਗੱਲ ਸੁਣ ਲਾ, ਬਾਅਦ ਚੋਂ ਸੌਦੇ ਰੌਲਾ ਪੈ ਜਾਵੇ।
ਕਰ ਦਿਓ ਸ਼ੇਅਰ ਲਾਈਕ। ਸੌਦਾ ਹੋ ਗਿਆ ਜੀ, ਬਹੁਤ ਵਧੀਆ ਨਿਬੜ ਗਿਆ।
ਛੋੜ 'ਚ ਬੱਕਰਾ ਜਾਊ ਇੱਕ।
ਧਨੌਲਾ ਮੰਡੀ ਪੈਸੇ ਦੀ ਗਿਣਤੀ ਸ਼ੁਰੂ ਆ,
ਨੌ, ਦਸ, ਗਿਆਰਾਂ, ਬਾਰਾਂ,
ਵੀ ਛੱਬੀ ਦੇਖ ਕੇ ਵੀ ਹਾਂ ਆ ਗਏ।
ਲੈ ਸਕਦੇ ਹੋ। ਤੇਜੂ ਉਰਾਂ ਜਾ, ਉਰਾਂ ਜਾ ਕਰ।
ਬਸ ਇਹੀ ਦਵਾ ਦੇ ਆਪਾਂ ਨੂੰ ਦੋ ਦੋ ਰੁਪਏ ਚੱਲ ਦੇ ਜਾਣ ਬਸ।
ਲਓ ਵੀ ਵੀਡੀਓ ਸ਼ੇਅਰ ਕਰ ਦਿਓ ਪਲੀਜ਼। ਬਹੁਤ ਸੋਹਣਾ ਸੌਦਾ ਹੋਇਆ ਜੀ ਤਿੰਨ ਬੱਕਰਿਆਂ ਦਾ,
ਸੋਲਾਂ, ਇਹ ਗੱਲ
ਪੰਜ ਪੰਜ ਸੌ ਦੇ ਨੋਟ ਆ, ਤੁਸੀਂ ਦੇ ਸਕਦੇ ਹੋ। ਪੂਰਾ ਸਿੰਘ ਢਿੱਲੋਂ ਦੇ ਬੱਕਰੇ ਸੀ।
ਆ ਵੀਹ ਕਰ,
ਆ ਵੀਹ ਕਰਦੇ ਪੂਰਾ।
ਆ ਵੀਹ ਕਰ, ਵੀਹ ਪੂਰਾ ਕਰ। ਤੂੰ ਐ ਕਰ, ਆ ਵੀਹ ਫੜ, ਇੱਧਰ ਫੜ, ਆ ਫੜੀ ਮਾੜਾ ਜਿਹਾ, ਆ ਫੜ।
ਲਓ ਜੀ ਪੈਸੇ ਕਰਤੇ ਪੂਰੇ। ਲਓ ਵੀ ਦੁਬਾਰੇ ਫੇਰ ਕੋਈ ਨਾ, ਹੌਲੀ ਹੌਲੀ ਗਿਣ ਲਓ, ਇੱਥੇ ਕਿਹੜਾ ਆਪਾਂ ਉਹ ਕਰਦੇ ਆ ਯਾਰ।
ਪੱਚੀ, ਛੱਬੀ, ਸਤਾਈ,
ਲਓ ਬਾਈ ਜੀ,
ਪੈਂਤੀ, ਛੱਤੀ, ਸੈਂਤੀ, ਉਨੱਤੀ, ਉਨਤਾਲੀ।
ਪੂਰੇ ਹੋਣ ਚਾਹੇ ਹੁਣ ਦਾ ਹੁਣ ਦਾ ਫਿਰ।
ਆ ਲਓ ਜੀ ਚਾਲੀ। ਹੁਣ ਦਸ ਵਾਰੀ ਗਿਣ ਲਓ, ਜਿੰਨਾ ਚਿਰ ਖੜਿਆ ਵੀਰੇ ਜ਼ਿੰਮੇਵਾਰ ਆ, ਜਦੋਂ ਪੈਰ ਪੱਟ ਲਿਆ ਜ਼ਿੰਮੇਵਾਰ ਨਹੀਂ।
ਲਓ ਵੀ ਮਿੱਤਰੋ ਠੀਕ ਹੈ ਗੱਲ, ਜਮਾ ਸਹੀ ਆ।
ਘਟਦੇ ਆ ਲੈ ਲਾ, ਵੱਧਦੇ ਆ ਮੋੜ ਦੇ, ਪਾਟਿਆ ਪੁਰਾਣਾ ਬਦਲਣਾ ਬਦਲ
ਠੀਕ ਹੈ ਜੀ, ਜਮਾ ਸਹੀ ਗੱਲ ਹੈ।
ਹਾਂ, ਸਾਰਾ ਕੁਝ ਬਦਲ ਲੈ, ਸਾਰਾ ਕੁਝ ਤੇਰੇ।
ਲਾ, ਜਦੋਂ ਸਕੂਟਰ ਟੱਪ ਗਿਆ ਜ਼ਿੰਮੇਵਾਰ ਨਹੀਂ।
ਧਨੌਲਾ ਮੰਡੀ ਹੈ ਜੀ,
ਹਾਂ, ਹੁਣ ਗਿਣ ਲਾ ਦਸ ਵਾਰੀ,
ਬਹੁਤ ਇਕੱਠ ਹੈ ਜੀ, ਆਪ ਦੇਖ ਸਕਦੇ ਹੋ।
ਆਪਾਂ ਗਿਣ ਲੈਣੇ।
ਇਕਬਾਲ ਭੂੰਦੜ ਵਾਲਾ ਤੇ ਖਾਨ ਪਿੱਥੋਂ ਵਾਲਾ, ਜਾਣੀ ਕਿ ਰਾਮਪੁਰੇ ਰਹਿੰਦਾ ਬਾਈ, ਇਹਨੇ ਕਰਾਏ ਸੌਦੇ, ਦੇਖ ਸਕਦੇ ਹੋ।
ਦਸ ਵਾਰੀ ਵੀਰੇ, ਦਸ ਵਾਰੀ ਸਾਡਾ ਨਿਬੜ ਗਿਆ। ਚਾਲੀ ਆ ਗਿਆ ਜੀ ਸਾਡੇ ਬੰਨਿਓ ਆ ਗਿਆ, ਤੂੰ ਦਸ ਵਾਰੀ ਗਿਣਾ ਆਪਦੇ।
ਕਰ ਦਿਓ ਵੀਡੀਓ ਸ਼ੇਅਰ ਲਾਈਕ, ਪੰਜਾਬੀ ਯੋਧੇ ਪੇਜ ਨੂੰ ਫੋਲੋ ਕਰ ਦਿਓ, JATT LIFE ਛਿਹੱਤਰ ਨੂੰ ਸਬਸਕ੍ਰਾਈਬ ਕਰ ਦਿਓ ਭਰਾਵੋ।
ਅੱਗੇ ਆ ਵੀ ਥੋੜਾ ਗਲਤ ਵਾਲਾ ਹੁੰਦਾ ਹੋਈ ਰਿਹਾ।
ਧਨੌਲਾ ਬੱਕਰੀ ਮੰਡੀ ਹੈ ਜੀ।
ਤੇ ਗਿਆਰਾਂ ਨਾ ਆਊ।
ਲਓ ਵੀ ਮਿੱਤਰੋ, ਬਹੁਤ ਸੋਹਣਾ ਸੌਦਾ ਹੋਇਆ ਜੀ।
ਇਹ ਬਹਿ ਕੇ ਗਿਆਰਾਂ ਦੀ ਗਿਆਰਾਂ। ਇਹ ਤਾਂ ਬਹੁਤ ਸੋਹਣੇ ਬਾਪਾ ਨਾਲ ਵਾਦੇ ਨਾ ਪਤਾ ਨਹੀਂ।
ਲਓ ਵੀ ਉਧਰ ਸਪਰੇਅ ਵਾਲਾ ਕੀੜਾ ਜਾ ਰਿਹਾ, ਸਪਰੇਅ ਕਰਕੇ ਆਇਆ ਬਾਈ। ਲਓ ਵੀ ਸੌਦਾ ਪੂਰੇ ਚਾਲੀ ਹਜ਼ਾਰ ਚ।
ਛੋੜ ਕਰ ਦੇ ਤੂੰ ਖੁਸ਼ ਹੋ ਕੇ, ਜੋ ਮਰਜ਼ੀ ਹੈ, ਛੋੜ ਕਰ ਦੇ।
ਠੀਕ ਹੈ ਜੀ। ਖਾਨ ਸਾਹਿਬ, ਹੋ ਗਿਆ ਸੌਦਾ ਜੀ? ਬਹੁਤ ਵਧੀਆ। ਠੀਕ ਹੈ ਜੀ।
ਛੋੜ ਕਰ ਦੇ।
ਲਓ ਜੀ ਮਿੱਤਰੋ, ਇਕਬਾਲ ਜੀ, ਕਿਹੜੇ ਕਿਹੜੇ ਦਾ ਸੌਦਾ ਹੋਇਆ ਜੀ?
ਹਾਂ ਜੀ, ਇੱਕ ਤਾਂ ਆਹ।
ਠੀਕ ਹੈ ਜੀ।
ਇੱਕ ਆਹ।
ਠੀਕ ਹੈ ਜੀ, ਦੋ ਹੋ ਗਏ।
ਇੱਕ ਆਹ।
ਆ ਹੋ ਗਿਆ ਜੀ। ਲਓ ਵੀ ਮਿੱਤਰੋ, ਤਿੰਨਾਂ ਬੱਕਰਿਆਂ ਦਾ ਸੌਦਾ ਹੋ ਚੁੱਕਿਆ ਧਨੌਲੇ ਦੀ ਮੰਡੀ ਦੇ ਵਿੱਚ।
ਆਹ ਵਾਲਾ, ਆਹ ਵਾਲਾ। ਕਿਹੜਾ ਕਿਹੜਾ? ਆਹੀ ਆ ਨਾ?
ਕਿਹੜਾ?
ਆਹ ਜੀ ਆ।
ਆਹੀ ਆ, ਠੀਕ ਹੈ ਜੀ, ਓਕੇ ਜੀ। ਠੀਕ ਹੈ ਜੀ। ਲਓ ਜੀ ਮਿੱਤਰੋ, ਕਰ ਦੋ ਵੀਡੀਓ ਨੂੰ ਸ਼ੇਅਰ ਬਾਈ ਦੱਬ ਕੇ। ਬਹੁਤ ਸੋਹਣਾ ਸੌਦਾ ਹੋਇਆਗਾ, ਦੇ ਸਕਦੇ ਹੋ ਧਨੌਲੇ ਦੀ ਮੰਡੀ ਦੇ ਵਿੱਚ। ਮਿੱਤਰੋ, ਤੁਹਾਨੂੰ ਸੌਦਾ ਕਿਵੇਂ ਲੱਗਿਆ ਤਿੰਨ ਬੱਕਰਿਆਂ ਦਾ ਧਨੌਲੇ ਦੀ ਮੰਡੀ ਦਾ? ਜੇ ਵਧੀਆ ਲੱਗਿਆ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣੇ YouTube channel Jatt life ਛਿਹੱਤਰ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਵੀਡੀਓ ਨੂੰ ਸਾਰੇ ਦੇਖ ਕੇ ਜਾਇਓ, ਠੀਕ ਹੈ ਜੀ। ਆਪਣਾ Facebook page ਹੈ ਜੀ ਪੰਜਾਬੀ ਯੋਧੇ, ਪੰਜਾਬੀ ਚ ਲਿਖ ਕੇ ਉਹਨੂੰ ਫਾਲੋ ਕਰ ਦਿਓ ਜੀ। ਓਕੇ ਜੀ, ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ, ਧੰਨਵਾਦ ਜੀ।